ਦਿਨ ਦਿਹਾੜੇ ਸੁਨਿਆਰੇ ਦੀ ਦੁਕਾਨ ਤੇ ਗਨ ਪੁਆਇੰਟ ਤੇ ਹੋਈ ਵੱਡੀ ਲੁੱਟ।
ਤੇ ਦੋ ਮੁੰਡੇ ਆਏ ਆ, ਉਹਨਾਂ ਨੇ ਮੂੰਹ ਬੱਧੇ ਸੀ ਤੇ ਆਉਂਦੇ ਨਾਂ ਲੈਂਦੇ ਵੀ ਜੀਵਨ ਫੌਜੀ ਨੂੰ ਜਾਣਦੇ ਜੋ? ਅਸੀਂ ਕਿਹਾ ਅਸੀਂ ਨਹੀਂ ਜੀਵਨ ਫੌਜੀ ਨੂੰ ਜਾਣਦੇ। ਤੇ ਨਾਲ ਹੀ ਉਹਨਾਂ ਪਿਸਤੌਲ ਕੱਢ ਕੇ ਤੇ ਸਮਾਨ ਫੜ ਲਿਆ ਤੇ ਨਾਲ ਆਂਦੇ ਵੀ ਹੋਰ ਪੇਟੀ ਖੋਲ੍ਹੋ। ਮੁੜ ਕੇ ਸਾਨੂੰ ਅੰਦਰ ਵਾੜਤਾ ਤੇ ਇਹਨਾਂ ਨੂੰ ਅੰਦਰ ਵਾੜਨ ਤੋਂ ਬਾਅਦ ਫਿਰ ਉਹਨਾਂ ਨੇ ਮੈਨੂੰ ਬਾਹਰ ਕੱਢਿਆ। ਬਾਹਰ ਕੱਢਣ ਤੋਂ ਬਾਅਦ ਫਿਰ ਮੇਰੀ ਆ ਜਿਹੜੀ ਸੇਫ ਹੁੰਦੀ ਉਹ ਖੁਲ੍ਹਾਈ, ਇਕੱਲੀ ਇਕੱਲੀ ਚੀਜ਼ ਫੋਲੀ ਤੇ ਇੱਥੋਂ ਸਮਾਨ ਲੈ ਗਏ ਆ। ਤੇ
ਲੁੱਟ ਦੀ CCTV video ਆਈ ਸਾਹਮਣੇ।
ਮੰਗ ਇਹੋ ਕਰਨੇ ਪ੍ਰਸ਼ਾਸਨ ਤੋਂ, ਮੰਤਰੀ ਸਾਹਿਬ ਕੋਲ ਇਹੋ ਮੰਗ ਕਰਨੇ ਵੀ ਇਹੋ ਜਿਹੀ ਗੁੰਡਾਗਰਦੀ ਨੂੰ ਨੱਥ ਪਾਓ ਤੇ ਕੋਈ ਨਾ ਕੋਈ ਦੁਕਾਨਦਾਰ ਤੇ ਸੇਫ ਰਵੇ। ਅਸੀਂ ਨੋਰਮਲ ਮਾੜੇ ਜਿਹੇ ਦੁਕਾਨਦਾਰ ਹਾਂ।
6 ਕਿਲੋ ਚਾਂਦੀ, 12 ਤੋਲੇ ਸੋਨੇ ਦੇ ਗਹਿਣੇ ਅਤੇ 50,000 ਰੁਪਏ ਨਕਦੀ ਲੈ ਕੇ ਚੋਰ ਹੋਏ ਰਫੂ ਚੱਕਰ।
ਇਹ ਆਪਣੇ ਜਿਹੜਾ ਸੋਨੇ ਦਾ ਜਿਹੜਾ ਲੈਣ ਦੇਣ ਕਰ ਰਹੇ ਸੀਗੇ ਤੇ ਦੋ ਨੌਜਵਾਨ ਆਏ ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸੀਗੇ ਤੇ ਇੱਕ ਕਰੇਟਾ ਕਾਰ ਤੇ ਕੁੱਲ ਤਿੰਨ ਜਣੇ ਸੀਗੇ, ਇੱਕ ਡਰਾਈਵਰ ਬਾਹਰ ਰਿਹਾ ਤੇ ਦੋ ਜਣੇ ਜਿਹੜੇ ਆ ਇਹਦੇ ਅੰਦਰ ਆਏ ਨੇ। ਤਾਂ ਉਹਨਾਂ ਨੇ ਇਹਨਾਂ ਤੋਂ ਗਨ ਪੁਆਇੰਟ ਤੇ ਕੋਈ 12 ਤੋਲੇ ਸੋਨਾ ਤੇ 50,000 ਰੁਪਇਆ ਨਗਦ ਤੇ ਕੁਛ ਚਾਂਦੀ ਜਿਹੜੀ ਆ ਇਹਦੇ ਤੋਂ ਲੈ ਗਏ ਨੇ।
police ਦੇ ਵੱਡੇ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਕੀਤੀ ਸ਼ੁਰੂ। ਅਜਨਾਲਾ ਸ਼ਹਿਰ ਅੰਦਰ ਦਿਨ ਦਿਹਾੜੇ ਦੋ ਨਕਾਬਪੋਸ਼ ਲੁਟੇਰਿਆਂ ਵੱਲੋਂ ਗਨ ਪੁਆਇੰਟ ਉੱਤੇ ਇੱਕ ਸੁਨਿਆਰੇ ਦੀ ਦੁਕਾਨ ਉੱਤੇ ਵੱਡੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਜੀ ਹਾਂ, ਜਿਸ ਦੀ ਸਾਰੀ ਘਟਨਾ CCTV ਕੈਮਰੇ 'ਚ ਕੈਦ ਹੋ ਗਈ, ਜਿੱਥੇ ਇਹ ਦੋ ਨਕਾਬਪੋਸ਼ ਲੁਟੇਰੇ ਦੁਕਾਨ ਅੰਦਰ ਦਾਖਲ ਹੋਏ, ਜਿੱਥੇ ਉਹਨਾਂ ਵੱਲੋਂ ਪਿਸਤੌਲ ਦੀ ਨੋਕ ਉੱਪਰ ਦੁਕਾਨਦਾਰ ਕੋਲੋਂ 6 ਕਿਲੋ ਚਾਂਦੀ, 12 ਤੋਲੇ ਸੋਨੇ ਦੇ ਗਹਿਣੇ ਅਤੇ ਕੈਸ਼ ਲੈ ਕੇ ਉੱਥੋਂ ਫਰਾਰ ਹੋ ਗਏ ਨੇ। ਉੱਥੇ ਹੀ ਘਟਨਾ ਸੰਬੰਧੀ ਪਤਾ ਲੱਗਦਿਆਂ ਹੀ ਡੀਐਸਪੀ ਅਜਨਾਲਾ ਗੁਰਵਿੰਦਰ ਸਿੰਘ ਸਮੇਤ ਹੋਰ police ਅਧਿਕਾਰੀ ਮੌਕੇ ਤੇ ਪਹੁੰਚੇ, ਜਿਨ੍ਹਾਂ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਗਈ ਹੈ। ਉੱਥੇ ਹੀ CCTV ਫੁਟੇਜ ਨੂੰ ਵੀ ਕਬਜ਼ੇ 'ਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇਸ ਮੌਕੇ ਪੀੜਿਤ ਦੁਕਾਨਦਾਰ ਨੇ ਦੱਸਿਆ ਕਿ ਦੋ ਨਕਾਬਪੋਸ਼ ਲੁਟੇਰੇ ਉਹਨਾਂ ਦੀ ਦੁਕਾਨ ਉੱਪਰ ਆਏ, ਜਿਨ੍ਹਾਂ ਵੱਲੋਂ ਪਿਸਤੌਲ ਦੀ ਨੋਕ ਉੱਪਰ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿੱਥੇ ਉਸ ਦੀ ਦੁਕਾਨ ਦੇ ਵਿੱਚੋਂ 6 ਕਿਲੋ ਚਾਂਦੀ ਅਤੇ 12 ਤੋਲੇ ਸੋਨੇ ਸਮੇਤ ਅਤੇ ਕੈਸ਼ ਉੱਥੋਂ ਲੈ ਕੇ ਰਫੂ ਚੱਕਰ ਹੋ ਗਏ ਨੇ। ਉਹਨਾਂ ਦੱਸਿਆ ਕਿ ਦੁਕਾਨ ਉੱਪਰ ਇੱਕ ਗ੍ਰਾਹਕ ਵੀ ਬੈਠਾ ਸੀ, ਜਿਨ੍ਹਾਂ ਦਾ ਉਸ ਵਿੱਚੋਂ 6 ਤੋਲਾ ਸੋਨਾ ਸੀ। ਉਹਨਾਂ police ਪ੍ਰਸ਼ਾਸਨ ਕੋਲੋਂ ਮੰਗ ਕੀਤੀ ਕਿ ਜਲਦ ਤੋਂ ਜਲਦ ਇਹਨਾਂ ਲੁਟੇਰਿਆਂ ਨੂੰ ਕਾਬੂ ਕੀਤਾ ਜਾਵੇ। ਇਸ ਮੌਕੇ ਡੀਐਸਪੀ ਅਜਨਾਲਾ ਗੁਰਵਿੰਦਰ ਸਿੰਘ ਨੇ ਦੱਸਿਆ ਕਿ police ਵੱਲੋਂ CCTV ਫੁਟੇਜ ਦੇ ਆਧਾਰ ਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਇੱਕ ਗੱਡੀ ਉੱਪਰ ਤਿੰਨ ਲੋਕ ਆਏ ਸੀ, ਜਿਨ੍ਹਾਂ ਵਿੱਚੋਂ ਦੋ ਲੋਕ ਮੂੰਹ ਬੰਨ੍ਹ ਕੇ ਦੁਕਾਨ ਅੰਦਰ ਦਾਖਲ ਹੋਏ, ਜਿਨ੍ਹਾਂ ਵੱਲੋਂ 12 ਤੋਲੇ ਸੋਨਾ, 50,000 ਰੁਪਏ ਨਕਦੀ ਅਤੇ ਚਾਂਦੀ ਲੈ ਕੇ ਉਹ ਫਰਾਰ ਹੋ ਗਏ, ਜਿਨ੍ਹਾਂ ਨੂੰ ਕਾਬੂ ਕਰਨ ਲਈ police ਵੱਲੋਂ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ।
ਵੀਰ ਜੀ ਆਪਣਾ? ਮੇਰਾ ਵੀਰ ਜੀ ਕੁਲਦੀਪ ਸਿੰਘ ਨਾਂ ਆ, ਦੀਪਕ ਜੁਐਲਰ ਡੇਰਾ ਰੋਡ ਤੇ ਮੇਰੀ ਦੁਕਾਨ ਆ, ਰਾਧਾ ਸੁਆਮੀ ਦੇ ਲਾਗੇ।
ਇੱਥੇ ਅਸੀਂ ਬੈਠੇ ਹਾਂ, ਇੱਕ ਮੇਰੇ ਵੀਰ ਜੀ ਅੰਗਰੇਜ਼ ਸਿੰਘ, ਉਹਨਾਂ ਦਾ ਸਮਾਨ ਇੱਥੇ ਪਿਆ ਸੀ। ਅਸੀਂ ਸਮਾਨ ਤੋਲਣ ਦੇ ਹਾਂ, ਸਮਾਨ ਉਹਨਾਂ ਬਣਾਉਣਾ ਸੀ ਤੇ ਦੋ ਮੁੰਡੇ ਆਏ ਆ, ਉਹਨਾਂ ਨੇ ਮੂੰਹ ਬੱਧੇ ਸੀ ਤੇ ਆਉਂਦੇ ਨਾਂ ਲੈਂਦੇ ਵੀ ਜੀਵਨ ਫੌਜੀ ਨੂੰ ਜਾਣਦੇ ਜੋ? ਅਸੀਂ ਕਿਹਾ ਅਸੀਂ ਨਹੀਂ ਜੀਵਨ ਫੌਜੀ ਨੂੰ ਜਾਣਦੇ। ਤੇ ਨਾਲ ਹੀ ਉਹਨਾਂ ਪਿਸਤੌਲ ਕੱਢ ਕੇ ਤੇ ਸਮਾਨ ਫੜ ਲਿਆ ਤੇ ਨਾਲ ਆਂਦੇ ਵੀ ਹੋਰ ਪੇਟੀ ਖੋਲ੍ਹੋ। ਮੁੜ ਕੇ ਸਾਨੂੰ ਅੰਦਰ ਵਾੜਤਾ। ਤਿੰਨਾਂ ਨੂੰ ਅੰਦਰ ਵਾੜਨ ਤੋਂ ਬਾਅਦ ਫਿਰ ਉਹਨਾਂ ਨੇ ਮੈਨੂੰ ਬਾਹਰ ਕੱਢਿਆ। ਬਾਹਰ ਕੱਢਣ ਤੋਂ ਬਾਅਦ ਫਿਰ ਮੇਰੀ ਆ ਜਿਹੜੀ ਸੇਫ ਹੁੰਦੀ ਉਹ ਖੁਲ੍ਹਾਈ, ਇਕੱਲੀ ਇਕੱਲੀ ਚੀਜ਼ ਫੋਲੀ ਤੇ ਇੱਥੋਂ ਸਮਾਨ ਲੈ ਗਏ ਆ। ਤਕਰੀਬਨ 12-13 ਤੋਲੇ ਸਮਾਨ ਆ, 6 ਕਿਲੋ ਚਾਂਦੀ ਆ ਤੇ 50,000 ਰੁਪਏ ਦੇ ਕਰੀਬ ਆ।
ਕਿੰਨੇ ਜਾਣੇ ਸੀ?
ਦੋ ਜਣੇ ਜੀ, ਉਹਨਾਂ ਦੇ ਗੱਡੀ 'ਚ ਸਾਲਟ ਪਈ ਆ।
ਕੋਲ ਵੀ ਹਥਿਆਰ ਹੈ ਸੀ ਉਹਨਾਂ ਦੇ?
ਹਾਂਜੀ, ਉਹਨਾਂ ਦੇ ਕੋਲ ਹਥਿਆਰ ਸੀ, ਉਹਨਾਂ ਨੇ ਕੱਢਿਆ ਸੀ ਹਥਿਆਰ ਜੀ।
ਸੋ police ਨੂੰ ਕੀਤਾ ਸੂਚਿਤ?
ਹਾਂਜੀ, police ਨੂੰ ਸੂਚਿਤ ਕੀਤਾ, ਉਸੇ ਟਾਈਮ ਤਕਰੀਬਨ ਆ ਗਏ ਨੇ, ਉਹ ਕਰ ਰਹੇ ਨੇ ਆਪਣੀ ਕਾਰਵਾਈ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਨੇ ਪ੍ਰਸ਼ਾਸਨ ਤੋਂ, ਮੰਤਰੀ ਸਾਹਿਬ ਕੋਲ ਇਹੋ ਮੰਗ ਕਰਨੇ ਵੀ ਇਹੋ ਜਿਹੀ ਗੁੰਡਾਗਰਦੀ ਨੂੰ ਨੱਥ ਪਾਓ ਤੇ ਕੋਈ ਨਾ ਕੋਈ ਦੁਕਾਨਦਾਰ ਤੇ ਸੇਫ ਰਵੇ। ਅਸੀਂ ਨੋਰਮਲ ਮਾੜੇ ਜਿਹੇ ਦੁਕਾਨਦਾਰ ਆ, ਇਹ ਤੋਂ ਤਾਂ ਸੇਫ ਹੋਏ ਸਕੇ। ਹੁਣ ਇਹਨਾਂ ਮੇਰੇ ਬੇਟੀ ਦਾ ਵਿਆਹ ਸੀ ਜੀ, ਇਹਨਾਂ ਦਾ ਸਮਾਨ ਪਿਆ ਉਹ ਵੀ ਨਾਲ ਚਲ ਗਿਆ ਜੀ। 6.5 ਤੋਲੇ ਇਹਨਾਂ ਦਾ ਸੀ।
ਟੋਟਲ ਕਿੰਨਾ ਸੀ?
ਟੋਟਲ ਤਕਰੀਬਨ 12 ਤੋਲੇ ਸਮਾਨ।
ਕਿੰਨੀ ਕੀਮਤ ਬਣਦੀ ਹੈ ਇਹਦੀ?
8-9 ਲੱਖ ਰੁਪਏ ਹੋਣੇ ਜੀ, ਕੋਈ ਚਾਂਦੀ ਦੀ ਹੋ ਗਈ।
ਕੋਈ ਤੁਹਾਨੂੰ ਪਹਿਲਾਂ ਕਿਸੇ ਰੈਕੀ ਕੀਤੀ ਹੋਵੇ, ਕੋਈ ਪਛਾਣ ਚ ਆਇਆ ਹੋਵੇ?
ਨਹੀਂ ਜੀ, ਨਹੀਂ ਨਹੀਂ ਨਹੀਂ, ਇੱਦਾਂ ਨਹੀਂ ਜੀ, ਨੋਰਮਲ ਹੀ ਆਏ ਐ, ਵੇਖ ਕੇ ਗੱਡੀ 'ਚ ਖਲੋ ਗਏ, ਕੋਈ ਇਹੋ ਜਿਹਾ ਨਹੀਂ ਕੁਝ ਵੀ।
ਕੋਈ ਪਛਾਣ ਚ ਵੀ ਨਹੀਂ ਆਇਆ?
ਨਹੀਂ ਜੀ, ਮੈਂ ਐਤਵਾਰ ਦੁਕਾਨ ਖੋਲ੍ਹਦਾ ਹੀ ਨਹੀਂ ਆ। ਇਹ ਵੀਰ ਜੀ ਹੋਣੀ ਆਉਣਾ ਸੀ ਤੇ ਤਾਂ ਹੀ ਦੁਕਾਨ ਖੋਲ੍ਹੀ ਆ।
ਕਿਸੇ ਤੇ ਕੋਈ ਸ਼ੱਕ ਹੈ?
ਨਹੀਂ ਜੀ, ਕਿਸੇ ਤੇ ਕੋਈ ਸ਼ੱਕ ਨਹੀਂ।
ਆ ਸਾਡੇ ਜੀ ਇੱਕ ਦੀਪਕ ਜਿਊਲਰ ਨੇ ਜੀ ਅਜਨਾਲਾ ਵਿੱਚ ਡੇਰਾ ਬਾਬਾ ਨਾਨਕ ਰੋਡ ਤੇ। ਇਹ ਅੱਜ ਇਹਨਾਂ ਨੇ ਆਪਣੀ ਦੁਕਾਨ ਖੋਲ੍ਹੀ ਹੋਈ ਸੀਗੀ ਤੇ ਇਹਨਾਂ ਕੋਲ ਅੰਗਰੇਜ਼ ਸਿੰਘ ਰਾਏਪੁਰ ਤੋਂ ਜਿਹੜੇ ਇਹਨਾਂ ਦੇ ਕਸਟਮਰ ਆਏ ਸੀ, ਇਹ ਆਪਣੇ ਜਿਹੜਾ ਸੋਨੇ ਦਾ ਜਿਹੜਾ ਲੈਣ ਦੇਣ ਕਰ ਰਹੇ ਸੀਗੇ ਤੇ ਦੋ ਨੌਜਵਾਨ ਆਏ ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸੀਗੇ ਤੇ ਇੱਕ ਕਰੇਟਾ ਕਾਰ ਤੇ ਕੁੱਲ ਤਿੰਨ ਜਣੇ ਸੀਗੇ, ਇੱਕ ਡਰਾਈਵਰ ਬਾਹਰ ਰਿਹਾ ਤੇ ਦੋ ਜਣੇ ਜਿਹੜੇ ਆ ਇਹਦੇ ਅੰਦਰ ਆਏ ਨੇ। ਤਾਂ ਉਹਨਾਂ ਨੇ ਇਹਨਾਂ ਤੋਂ ਗਨ ਪੁਆਇੰਟ ਤੇ ਕੋਈ 12 ਤੋਲੇ ਸੋਨਾ ਤੇ 50,000 ਰੁਪਇਆ ਨਗਦ ਤੇ ਕੁਛ ਚਾਂਦੀ ਜਿਹੜੀ ਆ ਇਹਦੇ ਤੋਂ ਲੈ ਗਏ ਨੇ। ਤੇ ਅਸੀਂ ਮੌਕੇ ਤੇ ਪਹੁੰਚ ਕੇ ਸਾਡੀਆਂ ਟੀਮਾਂ ਜਿਹੜੀਆਂ ਅਸੀਂ ਆਪਣਾ ਕੰਮ ਸ਼ੁਰੂ ਕਰਤਾ ਜੀ ਤੇ ਬਹੁਤ ਜਲਦੀ ਅਸੀਂ ਇਹਨੂੰ ਟ੍ਰੇਸ ਕਰਕੇ ਤੁਹਾਨੂੰ ਦੱਸ ਦਵਾਂਗੇ।